The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਲੋਕ ਆਵਾਜ਼ ਤੇ ਦਰਸ਼ਕੋ, ਅੱਜ ਅਸੀਂ ਆਗਰਾ ਵਿਖੇ ਪਹੁੰਚੇ ਹੋਏ ਹਾਂ। ਆਗਰੇ ਬਾਰੇ ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਜਾਣਦੇ ਹੋਣਗੇ ਕਿ ਬੜਾ ਮਸ਼ਹੂਰ ਸ਼ਹਿਰ ਆ ਤੇ ਤਾਜ ਮਹਿਲ ਕਰਕੇ ਵੀ ਇਹਦੀ ਇੱਕ ਵੱਖਰੀ ਪਛਾਣ ਆ। ਇਸ ਤੋਂ ਇਲਾਵਾ ਬਹੁਤ ਵੱਡਾ ਕਿਲ੍ਹਾ ਤੇ ਜਮਨਾ ਵੀ ਇਹਦੇ ਨਾਲ ਦੀ ਲੰਘਦੀ ਆ। ਬੜਾ ਇਤਿਹਾਸਕ ਸ਼ਹਿਰ ਆ ਤੇ ਅੱਜ ਅਸੀਂ ਸਰਬਜੀਤ ਸਿੰਘ ਭੁੱਲਰ ਹੋਣਾ ਦੇ ਕੋਲੇ ਪਹੁੰਚੇ ਹੋਏ ਹਾਂ। ਇਹਨਾਂ ਦੇ ਬਾਰੇ ਮੈਂ ਦੱਸਣਾ ਚਾਹੁੰਦਾ, ਇਹਨਾਂ ਦਾ ਜਿਹੜਾ ਪਿਛੋਕੜ ਆ ਬਾਬੇ ਬਕਾਲੇ ਨਾਲ ਸੰਬੰਧਿਤ ਆ ਤੇ ਆਪ ਜੀ ਨੂੰ ਪਤਾ ਹੀ ਹੈ ਕਿ ਯੂਪੀ ਦੇ ਵਿੱਚ ਤਾਂ ਜਿਹੜਾ ਬਹੁਤ ਪੁਰਾਣੇ ਪੰਜਾਬੀ ਰਹਿੰਦੇ ਨੇ, ਭਾਵੇਂ ਤਰਾਈ ਦਾ ਇਲਾਕਾ ਹੋਵੇ ਤੇ ਭਾਵੇਂ ਕੋਈ ਹੋਰ। ਲਗਾਤਾਰ ਜ਼ਮੀਨਾਂ ਵੀ ਨੇ, ਵਾਹੀ ਜੋਤੀ ਵੀ ਕਰਦੇ ਨੇ ਤੇ ਨੌਕਰੀ, ਕਿਉਂਕਿ ਜਿਹੜਾ ਆਗਰੇ ਦੇ ਵਿੱਚ ਆਰਮੀ ਦਾ ਵੀ ਕਾਫੀ ਵੱਡੀ ਛਾਉਣੀ ਆ ਤੇ ਜਿੱਥੇ ਲਗਭਗ ਛਾਉਣੀਆਂ ਨੇ ਤੇ ਉੱਥੇ ਵੀ ਫਿਰ ਪੰਜਾਬੀ ਜੋ ਸਰਵਿਸ ਕਰਦੇ ਤੇ ਕਈ ਵਾਰਾਂ ਬਾਅਦ ਦੇ ਵਿੱਚ ਫਿਰ ਉੱਥੇ ਹੀ ਰਹਿਣ ਬਸੇਰਾ ਕਰ ਲੈਂਦੇ ਨੇ। ਤੇ ਆਓ ਆਪਾਂ ਆਗਰੇ ਦੇ ਬਾਰੇ ਇਹਨਾਂ ਦੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ, ਨਾਲੇ ਤਾਜ ਮਹਿਲ ਬਾਰੇ ਵੀ ਇਹਨਾਂ ਦੇ ਕੋਲੋਂ ਕੁਝ ਜਾਣਕਾਰੀਆਂ ਹਾਸਲ ਕਰਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ ਭੁੱਲਰ ਸਾਹਿਬ ਜੀ, ਹੋਰ ਸੁਣਾਓ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਬਹੁਤ ਵਧੀਆ।
ਸਭ ਤੋਂ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਆਗਰੇ ਬਾਰੇ ਜਾਣਨਾ ਚਾਹੁੰਦਾ ਕਿ ਆਮ ਜਦੋਂ ਆਪਾਂ ਆਗਰੇ ਦੀ ਗੱਲ ਕਰਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਤਾਜ ਮਹਿਲ ਦੀ ਗੱਲ ਆਪਣੇ ਆਪ ਹੀ ਨਾਲ ਜੁੜ ਜਾਂਦੀ ਆ, ਤੇ ਤੁਹਾਡੇ ਕੋਲ ਜਿਹੜੀਆਂ ਜਾਣਕਾਰੀਆਂ ਹੈਗੀਆਂ ਤਾਜ ਮਹਿਲ ਦੇ ਨਾਲ ਸੰਬੰਧਿਤ, ਉਹ ਥੋੜ੍ਹੀਆਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰੋ
ਹਾਂਜੀ, ਇੱਦਾਂ ਸਾਡਾ ਜਿਹੜਾ ਸ਼ਹਿਰ ਹੈ ਉਹ ਜ਼ਿਆਦਾ ਕਰਕੇ ਇਹਨੂੰ ਪਰਯਟਨ ਦੇ ਨਜ਼ਰੀਏ ਨਾਲ ਦੇਖਿਆ ਜਾਂਦਾ ਹੈ, ਕਿਉਂਕਿ ਇੱਥੇ ਇੰਡਸਟਰੀ ਵਗੈਰਾ ਨਹੀਂ ਗੀ।
ਜੀ। ਠੀਕ ਹੈ ਜੀ।
ਸੁਪਰੀਮ ਕੋਰਟ ਦੇ ਆਰਡਰ ਦੇ ਹਿਸਾਬ ਨਾਲ ਜੋ ਵੀ ਫੈਕਟਰੀ 'ਚੋਂ ਧੂੰਆਂ ਜਾਂ ਕੋਈ ਚੀਜ਼ ਨਿਕਲਦੀ ਹੈ ਤਾਂ ਉਹ ਇਫੈਕਟ ਕਰਦੀ ਤਾਜ ਮਹਿਲ ਨੂੰ, ਕਿਉਂਕਿ ਉਹ ਮਰ ਮਾਰਬਲ ਦਾ ਬਣਿਆ ਅਤੇ ਉਹਦੇ 'ਤੇ ਫਿਰ ਉਹ ਮਤਲਬ ਬਲੈਕ ਸਪੋਟ ਆ ਜਾਂਦੇ ਆ, ਅਤੇ ਉਹਦੇ ਕਰਕੇ ਇੰਡਸਟਰੀ ਬਹੁਤ ਜ਼ਿਆਦਾ ਨਹੀਂ ਹੈ।
ਜੀ।
ਟੋਟਲ ਪਰਯਟਨ ਅਤੇ ਪਰਯਟਨ ਦੀ ਦ੍ਰਿਸ਼ਟੀ ਨਾਲ ਇਕੱਲਾ ਤਾਜ ਮਹਿਲ ਆਗਰੇ ਦੇ ਅੰਦਰ ਨਹੀਂ ਗਾ, ਇਹਦੇ 'ਚ ਪੰਜ ਮੋਨੂਮੈਂਟ ਹੈ ਜਿਹੜੇ ਆਪਾਂ ਦੇਖ ਸਕਦੇ ਹਾਂ ਇੱਥੇ ਆ ਕੇ, ਜਿਹੜੇ ਹਿਸਟੋਰੀਕਲ ਹੈ ਮੁਗਲਾਂ ਦੇ ਟਾਈਮ।
ਜੀ। ਅੱਛਾ ਜੀ।
ਇੱਕ ਤਾਂ ਤਾਜ ਮਹਿਲ ਹੋਇਆ, ਲਾਲ ਕਿਲ੍ਹਾ ਹੈ, ਇੱਕ ਐਤਮਾਦ ਦੌਲਾ ਜਮਨਾ ਦੇ ਉਸ ਪਾਰ ਸਥਾਨ ਬਣਿਆ ਹੈ, ਹੈ ਨਾ, ਉਹ ਹੈਗਾ।
ਜੀ। ਹਾਂਜੀ। ਜੀ। ਅੱਛਾ ਜੀ।
ਫਿਰ ਇੱਕ ਸਿਕੰਦਰਾ ਵਾ, ਜਿੱਥੇ ਅਕਬਰ ਨੇ ਆਪਣੇ ਰਹਿੰਦੇ ਦੀ ਆਪਣੇ ਜਦੋਂ ਜਿੰਦਾ ਸੀਗਾ ਉਹਨੇ ਇੱਕ ਸਮਾਰਕ ਬਣਾਇਆ ਕਿ ਵੀ ਮੈਂ ਕੱਲ੍ਹ ਨੂੰ ਜਦੋਂ ਮੇਰੀ ਡੈਥ ਹੋਏਗੀ ਤਾਂ ਮੈਨੂੰ ਇੱਥੇ ਇਹਨਾਂ ਨੇ ਉਹ ਕਰਨਾ ਵਾ, ਉੱਥੇ ਹੀ ਮਤਲਬ ਉਹਦੀ ਕਬਰ ਬਣਾਉਣੀ ਆ।
ਜੀ। ਠੀਕ ਹੈ ਜੀ। ਜੀ।
ਉਹਨੇ ਆਪਣੇ ਜੀਂਦੇ ਜੀ ਬਣਾ ਲਈ ਸੀ।
ਤੇ ਚੌਥਾ ਮੋਨੂਮੈਂਟ ਹੋ ਗਿਆ ਇਹ। ਪੰਜਵਾਂ ਜਿਹੜਾ ਫਤਿਹਪੁਰ ਸਿਕਰੀ ਤੋਂ ਚਾਲੀ ਕਿਲੋਮੀਟਰ ਹੈਗਾ।
ਅੱਛਾ ਜੀ।
ਨਾਰਮਲ ਜਿਹੜੇ ਪਰਯਟਕ ਆਉਂਦੇ ਆ, ਉਹਨਾਂ ਨੂੰ ਇੰਨਾ ਪਤਾ ਵਾ ਕਿ ਬਸ ਨੇੜੇ ਨੇੜੇ ਤਾਜ ਮਹਿਲ ਤੇ ਕਿਲ੍ਹਾ ਵੇਖਿਆ ਤੇ ਲੋਕ ਵਾਪਸ ਚੱਲ ਜਾਂਦੇ।
ਜੀ।
ਨਹੀਂ ਤਾਂ ਅਗਰ ਵੈਸੇ ਦੇਖੀਏ ਆਪਾਂ ਤਾਂ ਆਪਾਂ ਨੂੰ ਦੋ ਦਿਨ ਘੱਟ ਤੋਂ ਘੱਟ ਆਗਰੇ ਵਿੱਚ ਚਾਹੀਦੇ ਆ, ਜਿਹੜੇ ਕਿ ਚਾਰੋਂ ਮੋਨੂਮੈਂਟ, ਫਿਰ ਹਿਸਟੋਰੀਕਲ ਗੁਰਦੁਆਰਾ ਗੁਰੂ ਕਾ ਤਾਲ ਸਾਹਿਬ, ਮਾਈਥਾਨ ਦਾ ਗੁਰਦੁਆਰਾ ਆਪਣਾ ਹਾਥੀ ਘਾਟ, ਇੱਦਾਂ ਦੇ ਵੀ ਕਈ ਸਾਰੇ ਧਾਰਮਿਕ ਪਰਯਟਨ ਸਥਲ ਵੀ ਇੱਥੇ ਹੈਗੇ ਆ।
ਜੀ।
ਤੇ ਤਾਜ ਮਹਿਲ ਦੀ ਜਿੱਥੋਂ ਤੱਕ ਗੱਲ ਹੈ, ਤੇ ਤਾਜ ਮਹਿਲ ਤੁਹਾਡਾ ਇਹ ਜਿਹੜਾ ਬਣਨਾ ਸ਼ੁਰੂ ਹੋਇਆ ਸੋਲਾਂ ਸੌ ਇਕੱਤੀ 'ਚ ਇਹਨਾਂ ਨੇ ਮਤਲਬ ਇਹਦੀ ਨੀਂਹ ਰੱਖੀ ਸੀ ਤੇ ਬਾਈ ਸਾਲ ਮਤਲਬ ਮੰਨੀਏ ਤੇ ਸੋਲਾਂ ਸੌ ਤਰਵੰਜਾ ਜਾ ਕੇ ਇਹਦਾ ਕੰਮ ਖਤਮ ਹੋਇਆ।
ਜੀ। ਠੀਕ ਹੈ ਜੀ।
ਇਹ ਸ਼ਾਹਜਹਾਂ ਦੀ ਘਰ ਵਾਲੀ ਸੀ ਮੁਮਤਾਜ਼, ਉਹਦਾ ਨਾਂ ਸੀ, ਉਹਦੇ ਨਾਂ 'ਤੇ ਹੀ ਇਹ ਮੁਮਤਾਜ਼ ਮਹਿਲ ਮਤਲਬ ਤਾਜ ਮਹਿਲ ਦਾ ਜਿਹੜਾ ਨਾਂ ਪਿਆ।
ਜੀ
ਉਹਦੀ ਜਦੋਂ ਚੌਦ੍ਹਵੀਂ ਔਲਾਦ ਬੱਚਾ ਹੋਣ ਲੱਗਾ, ਉਦੋਂ ਉਹਦੀ ਪੈਦਾਇਸ਼ ਦੇ ਟਾਈਮ ਇਹਦੀ ਡੈਥ ਹੋ ਗਈ ਸੀਗੀ ਮੁਮਤਾਜ਼ ਦੀ।
ਜੀ।
ਉਦੋਂ ਫਿਰ ਸ਼ਾਹਜਹਾਂ ਨੇ ਇਹਨੂੰ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਤੇਰਾ ਸਮਾਰਕ ਬਣਾ ਕੇ ਦਊਂਗਾ, ਇੱਕ ਵਧੀਆ ਕਬਰ ਬਣਾ ਕੇ, ਮਤਲਬ ਉਹਦੇ ਉੱਪਰ ਚੰਗੀ ਬਿਲਡਿੰਗ ਇਹਨੇ ਬਣਾਈ ਤਾਜ, ਜਿਹੜਾ ਆਪਾਂ ਤਾਜ ਮਹਿਲ, ਹਾਂਜੀ ਹਾਂਜੀ, ਯਾਦਗਾਰ ਬਣਾ ਕੇ।
ਵੀ ਜਿਹੜੀ ਦੁਨੀਆ ਵੇਖਣ ਵਾਸਤੇ ਆਊ, ਇਹੋ ਹੀ ਯਾਦਗਾਰ ਬਣਾਵਾਂਗੇ।
ਤੇ ਉਹਦੇ ਇਹ ਜਮਨਾ ਦੇ ਕਿਨਾਰੇ ਆ, ਹਾਂਜੀ।
ਜੀ।
ਤੇ ਇਹਨੂੰ ਜੇ ਆਪਾਂ ਚਾਰੇ ਪਾਸਿਓਂ ਦੇਖਾਂਗੇ ਤੇ ਮਤਲਬ ਇਹਦੀ ਸਿਮਟਰੀ ਸੇਮ ਹੈ, ਜੇ ਪਿੱਛੋਂ ਦੇਖਾਂਗੇ ਤਾਂ ਵੀ ਉਹੋ ਜਿਹਾ ਦਿਸਦਾ, ਜੇ ਰਾਈਟ ਸਾਈਡ ਤੋਂ, ਲੈਫਟ ਸਾਈਡ ਤੋਂ, ਸਾਹਮਣੇੋਂ, ਮਤਲਬ ਉਹ ਇੱਕੋ ਜਿਹਾ ਦਿਸੇਗਾ ਤੁਹਾਨੂੰ।
ਅੱਛਾ ਜੀ।
ਤੇ ਜਦੋਂ ਆਪਾਂ ਇਹਦੇ ਅੰਦਰ ਜਾਂਦੇ ਹਾਂ ਤੇ ਜਿਹੜਾ ਇਹਦਾ ਮੇਨ ਦਰਵਾਜ਼ਾ ਵਾ, ਉਹਦੇ 'ਤੇ ਆਪਾਂ ਦੇਖਾਂਗੇ ਤੇ ਗਿਆਰਾਂ ਡੋਮ ਇਸ ਸਾਈਡ 'ਤੇ ਹੈਗੇ ਆ, ਗਿਆਰਾਂ ਉਸ ਸਾਈਡ, ਯਾਨੀ ਬਾਈ ਦਾ ਬਾਈ ਨੰਬਰ ਦਾ ਇਹਦੇ ਨਾਲ ਕਾਫੀ ਸੰਬੰਧ ਰਿਹਾ ਕਿ ਬਾਈ ਸਾਲ ਬਣਨ 'ਚ ਲੱਗੇ, ਬਾਈ ਹਜ਼ਾਰ ਬੰਦਾ ਬਾਈ ਸਾਲ ਇੱਥੇ ਕੰਮ ਕਰਦਾ ਰਿਹਾ।
ਠੀਕ ਹੈ। ਠੀਕ ਹੈ ਜੀ।
ਤੇ ਇੱਦਾਂ ਕਰਕੇ ਜਦੋਂ ਉੱਪਰ ਜਾਂਦੇ ਹਾਂ ਆਪਾਂ ਤੇ ਉੱਥੇ ਵੀ ਬਾਈ ਸਟੈਪ ਮਿਲਦੇ ਆਪਾਂ ਨੂੰ ਉੱਪਰ ਜਾਣ ਲਈ।
ਜੀ।
ਤੇ ਉੱਪਰ ਜਾ ਕੇ ਦੋ ਇਮਾਰਤਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਕਿ ਤਾਜ ਮਹਿਲ ਦੇ ਸੱਜੇ ਤੇ ਇੱਕ ਖੱਬੇ। ਤੇ ਜਿਹੜੀ ਖੱਬੇ ਵਾਲੀ ਹੈਗੀ ਆ, ਉਹ ਇਹਨਾਂ ਦੀ ਮਸਜਿਦ ਹੈ, ਉੱਥੇ ਨਮਾਜ਼ ਨਮੂਜ਼ ਪੜ੍ਹਦੇ ਸੀ।
ਜੀ।
ਸੱਜੀ ਵਾਲੀ ਹੈ, ਉਹ as a guest house use ਕਰਦੇ ਹੁੰਦੇ ਸੀ, ਜਿੱਦਾਂ ਰਾਜੇ ਨੂੰ ਕੋਈ ਮਿਲਣ ਆਉਂਦਾ ਸੀ, ਕੋਈ ਬਾਹਰੋਂ ਕੋਈ ਵੱਡਾ ਕੋਈ ਆਇਆ ਤਾਂ ਉਹਨੂੰ ਉੱਥੇ ਰੁਕਾਉਂਦੇ ਹੁੰਦੇ ਸੀ।
ਜੀ।
ਬਾਕੀ ਉਹ ਛੋਟੇ ਛੋਟੇ ਉੱਥੇ ਬਹੁਤ ਸਾਰੇ ਜਗ੍ਹਾ ਬਣੀਆਂ ਜਿੱਥੇ ਕਿ ਉਹ ਮਜ਼ਦੂਰ ਅਤੇ ਉੱਥੇ ਕੰਮ ਕਰਨ ਵਾਲੇ ਲੋਕ ਉਹਦੇ ਅੰਦਰ ਰਿਹਾ ਕਰਦੇ ਸੀ ਉਹ। ਅਤੇ ਇਹ ਤੇ ਤਾਜ ਮਹਿਲ ਉਹ ਤਕਰੀਬਨ ਇਹ ਪੂਰੀ ਜ਼ਮੀਨ ਸਤਾਰਾਂ ਏਕੜ ਜ਼ਮੀਨ ਹੈਗੀ ਹੈ ਜਿਹਦੇ 'ਚ ਇਹ ਬਣਿਆ ਪੂਰਾ ਤਾਜ ਮਹਿਲ।
ਅੱਛਾ ਜੀ। Very good.
ਹਾਂਜੀ, ਅਤੇ
ਤੇ ਜਿਹੜੇ ਦੂਸਰਾ ਕਿਲ੍ਹੇ ਬਾਰੇ ਵੀ ਥੋੜ੍ਹੀ ਜਾਣਕਾਰੀ, ਕਿਉਂਕਿ ਕਿਲ੍ਹੇ ਬਾਰੇ ਲੋਕਾਂ ਨੂੰ ਬਹੁਤਾ ਕਈ ਵਾਰ ਨਹੀਂ ਜਾਣਕਾਰੀ ਹੁੰਦੀ।
ਹਾਂ
ਤਾਜ ਮਹਿਲ ਦਾ ਤਾਂ YouTube 'ਤੇ, Facebook 'ਤੇ, Google 'ਤੇ ਸਰਚ ਸਰਚ ਕਰ ਲੈਂਦੇ ਨੇ, ਤੇ ਕਿਲ੍ਹੇ ਬਾਰੇ ਥੋੜ੍ਹੀ ਜਾਣਕਾਰੀ।
ਹਾਂਜੀ ਹਾਂਜੀ ਲਾਲ ਕਿਲ੍ਹਾ ਜੀ ਅਕਬਰ ਨੇ ਬਣਾਇਆ।
ਅੱਛਾ ਜੀ।
ਇਹਨੇ ਪਹਿਲਾਂ ਜਦੋਂ ਮੁਗਲਾਂ ਦਾ ਰਾਜ ਹੋ ਗਿਆ ਇੱਥੇ, ਤੇ ਉਦੋਂ ਫਿਰ ਇਹਨੇ ਆਪਣੀ ਰਾਜਧਾਨੀ ਜਿਹੜੀ ਬਣਾਈ ਸੀ ਫਤਿਹਪੁਰ ਸੀਕਰੀ ਬਣਾਈ ਸੀ।
ਜੀ।
ਸਭ ਤੋਂ ਪਹਿਲਾਂ ਉਹ ਕਿਲ੍ਹਾ ਬਣਾਇਆ। ਉਹ ਕਿਲ੍ਹਾ ਜਦੋਂ ਬਣਾਇਆ ਤੇ ਉੱਥੇ ਪਾਣੀ ਦੀ ਘਾਟ ਸੀਗੀ, ਪਾਣੀ ਦਾ ਬੰਦੋਬਸਤ ਨਹੀਂ ਸੀਗਾ।
ਅੱਛਾ ਜੀ।
ਉਹ ਬਹੁਤ ਉਚਾਈ 'ਤੇ ਬਣਿਆ ਸੀਗਾ ਤੇ ਪਾਣੀ ਬਹੁਤ ਨੀਵਾਂ ਸੀ।
ਤੇ ਫਿਰ ਉਹਨਾਂ ਨੇ ਇੱਕ ਬਾਵੜੀ, ਇੱਕ ਸਿਸਟਮ ਬਣਾਇਆ ਵਾਟਰ ਹਾਰਵੈਸਟਿੰਗ ਦਾ, ਜਿਹਦੇ ਨਾਲ ਉਹਨਾਂ ਨੇ ਥੋੜ੍ਹਾ ਬਹੁਤ ਇੰਤਜ਼ਾਮ ਪਾਣੀ ਦਾ ਕੀਤਾ, ਪਰ ਨਹੀਂ ਹੋਇਆ ਨਾ।
ਜੀ।
ਫਿਰ ਉਹਨਾਂ ਨੇ ਆ ਕੇ ਇੱਥੇ ਆਗਰੇ ਆ ਕਿਲ੍ਹਾ ਬਣਾਇਆ।
ਆਗਰੇ ਕਿਲ੍ਹਾ ਬਣਾਉਣਾ ਸ਼ੁਰੂ ਕੀਤਾ।
ਤੇ ਇਹ ਫਿਰ ਬਾਅਦ 'ਚ ਸ਼ਾਹਜਹਾਂ ਨੇ, ਇਹਨਾਂ ਨੇ ਆਸਤੇ ਆਸਤੇ ਕਰਕੇ ਦੋ ਤਿੰਨ ਰਾਜਿਆਂ ਨੇ ਮਿਲ ਕਰਕੇ ਇਹਨੂੰ ਕੰਪਲੀਟ ਕੀਤਾ ਔਰ ਸੋਲਾਂ ਸੌ ਪੈਂਹਠ ਤੱਕ ਇੱਥੇ ਇਹਦੇ 'ਚ ਰਹੇ।
ਜੀ।
ਉਸ ਤੋਂ ਬਾਅਦ ਆਗਰਾ ਇਹਨਾਂ ਦੀ ਰਾਜਧਾਨੀ ਸੀਗੀ। ਇੱਥੋਂ ਫਿਰ ਇਹਨਾਂ ਨੇ ਰਾਜਧਾਨੀ ਟ੍ਰਾਂਸਫਰ ਕਰਕੇ ਚਲੇ ਗਏ ਦਿੱਲੀ। ਫਿਰ ਦਿੱਲੀ ਦਾ ਕਿਲ੍ਹਾ ਜਿਹੜਾ, ਉੱਥੇ ਫਿਰ ਇਹਨਾਂ ਨੇ ਉੱਥੇ ਆਪਣਾ ਸ਼ਾਸਨ ਚਲਾਇਆ ਉੱਥੇ।
ਜੀ ਜੀ।
ਇਹ
ਤੇ ਭੁੱਲਰ ਸਾਹਿਬ ਜੀ, ਜੇ ਆਪਾਂ ਗੱਲਬਾਤ ਕਰੀਏ ਆਗਰੇ ਸ਼ਹਿਰ ਦੀ, ਤੇ ਕਿਉਂਕਿ ਜਮਨਾ ਬਿਲਕੁਲ ਉਹ ਲਾਗੋਂ ਦੀ ਲੰਘਦੀ ਆ, ਤੇ ਜਮਨਾ ਦਾ ਕੀ ਹਾਲ ਚਾਲ ਆ?
ਹਾਂਜੀ,
ਜਿਵੇਂ ਹੁਣ ਪੰਜਾਬ ਦੇ ਦਰਿਆ ਸਾਰੇ, ਭਾਵੇਂ ਸਤਲੁਜ ਆ, ਭਾਵੇਂ ਜਿਹੜਾ ਰਾਵੀ ਦਾ ਥੋੜ੍ਹੀ ਜਿਹੀ ਲੰਘਦੀ ਆ, ਤੇ ਬਿਆਸ ਵੀ ਆ, ਸਤਲੁਜ ਵੀ ਆ, ਸਾਰੇ ਪ੍ਰਦੂਸ਼ਿਤ ਹੋ ਚੁੱਕੇ। ਜਿਹੜੇ ਗੰਦੇ ਪਾਣੀ ਆ ਉਹਨਾਂ ਦੇ ਵਿੱਚ ਪੀ ਰਹੇ। ਪਹਿਲਾਂ ਕਿ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਦੇ ਵਿੱਚੋਂ ਪਾਣੀ ਪੀਂਦੇ ਰਹੇ ਹਾਂ, ਤੇ ਅੱਜ ਉਹ ਪਾਣੀ ਪੀ ਨਹੀਂ ਸਕਦੇ। ਜਮਨਾ ਦੀ ਸਾਡੇ ਆਗਰਾ ਦੇ ਲਾਗੋਂ ਦੀ ਜਦੋਂ ਲੰਘਦੀ ਆ, ਕੀ ਸਥਿਤੀ?
ਸਥਿਤੀ ਜਿੱਦਾਂ ਬਾਕੀ ਜਗ੍ਹਾ ਇੱਥੇ ਵੀ ਉਹੀ ਹੈਗੀ ਹੈ। ਬਹੁਤ ਸਾਰੇ ਨਾਲੇ ਇਹਦੇ ਨਾਲ ਅਟੈਚ ਹੋ ਗਏ ਆ, ਬਹੁਤ ਸਾਰੀ ਗੰਦਗੀ, ਕਿਉਂਕਿ ਜਿੱਦਾਂ ਹੁਣ ਬਹੁਤ ਸਾਰੀਆਂ ਫੈਕਟਰੀਆਂ ਇਹਦੇ ਕਿਨਾਰੇ ਬਣੀਆਂ।
ਜੀ।
ਆਗਰੇ ਵਿੱਚ ਸ਼ੂਜ਼ ਦਾ ਬਹੁਤ ਵੱਡੀ ਇੰਡਸਟਰੀ ਹੈ, ਉਹਦਾ ਜਿੰਨਾ ਵੀ ਵੇਸਟ ਹੈ ਉਹ ਸਾਰਾ ਇਹਦੇ ਸੁੱਟਦੇ ਆ, ਹੈ ਨਾ, ਅਤੇ ਗੰਦਾ ਹੀ ਹੈ ਪਾਣੀ।
ਅੱਛਾ ਜੀ।
ਮਤਲਬ ਪਾਣੀ ਪਹਿਲਾਂ ਤਾਂ ਘੱਟ ਹੈ ਉਹਦੇ 'ਚ ਬਹੁਤ ਜ਼ਿਆਦਾ। ਅਤੇ ਪਿਛਲੇ ਤਕਰੀਬਨ ਸਾਨੂੰ ਜਦੋਂ ਇੱਥੇ ਕਰੀਬ ਪੈਂਤੀ ਚਾਲੀ ਸਾਲ ਸਾਨੂੰ ਰਹਿੰਦਿਆਂ ਨੂੰ ਹੋ ਗਏ, ਅਤੇ ਅਸੀਂ ਹਰ ਵਾਰ ਇਲੈਕਸ਼ਨ 'ਤੇ ਇੱਕ ਮੁੱਦਾ ਜਿਹੜਾ ਮਤਲਬ ਸੁਣਦੇ ਹਾਂ, ਹੋਇਆ ਤਾਂ ਉਹਦੇ 'ਤੇ ਕੁਛ ਨਹੀਂ।
ਜੀ ਜੀ
ਇਹਨਾਂ ਨੇ ਇੱਕ ਡੈਮ ਬਣਾਉਣ ਦੀ ਗੱਲ ਪਿਛਲੇ ਪਿਛਲੇ ਮਤਲਬ ਚਾਲੀ ਸਾਲ, ਜਿੰਨੀ ਕੁ ਸਾਡੀ ਉਮਰ, ਉਸ ਹਿਸਾਬ ਨਾਲ ਅਸੀਂ ਸੁਣਿਆ ਆ ਕਿ ਡਾਊਨ ਸਟਰੀਮ ਥੋੜ੍ਹਾ ਪਿੱਛੇ ਜਾ ਕੇ ਇੱਕ ਚੱਕ ਡੈਮ ਬਣਾਉਣ ਦਾ ਇਹਨਾਂ ਦਾ ਪ੍ਰੋਗਰਾਮ ਹੈ, ਔਰ ਹਰ ਪੰਜ ਸਾਲ ਬਾਅਦ ਉਹ ਮੁੱਦਾ ਆਉਂਦਾ ਵਾ, ਪਰ ਉਹਦੇ 'ਤੇ ਕੋਈ ਕੰਮ ਨਹੀਂ ਹੋਇਆ। ਜੇ ਉਹ ਬਣ ਜੇ ਤਾਂ ਉਹਦੇ 'ਤੇ ਪਾਣੀ ਰੋਕ ਕੇ, ਜਿੱਦਾਂ ਵਿਦੇਸ਼ ਵਿੱਚ ਬਾਹਰਾਂ ਬਾਹਰ ਦੇ ਮੁਲਕਾਂ 'ਚ ਦੇਖਿਆ ਆਪਾਂ, ਸਟੀਮਰ ਛੱਡ ਦਿੰਦੇ ਆ, ਹੋਰ ਉਹਦੇ ਨਾਲ ਫਿਰ ਬੰਦਾ ਉਹਦੇ 'ਚ ਬਹਿ ਕੇ ਅਤੇ ਆਪਣਾ ਸਾਈਟ ਸੀਨ ਕਰਦਾ ਵਾ, ਕਿਲ੍ਹਾ ਵੀ ਉੱਥੋਂ ਦਿਸਦਾ ਤਾਜ ਮਹਿਲ।
ਬਿਲਕੁਲ ਜੀ।
ਇੱਦਾਂ ਦਾ ਕਰ ਸਕਦੇ ਆ, ਪਲਾਨਿੰਗ ਕਰਦੇ ਆ, ਪਰ ਉਹਦੇ 'ਤੇ ਅਜੇ ਤੱਕ ਕੋਈ ਅਮਲ ਹੋਇਆ ਨਹੀਂ। ਜਮਨਾ ਬਹੁਤ ਗੰਦੀ ਆ, ਬਹੁਤ ਜ਼ਿਆਦਾ ਪੋਲੂਸ਼ਨ ਹੈ, ਬਹੁਤ ਜ਼ਿਆਦਾ, ਸਾਰਾ ਗੰਦਾ ਪਾਣੀ ਉਹਦੇ 'ਚ ਹੀ ਪੈਂਦਾ।
ਜੀ ਜੀ ਬਿਲਕੁਲ ਜੀ। ਪਤਾ ਨਹੀਂ ਕਿਉਂ ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦੇ ਰਹੀਆਂ। ਜਿਹੜੇ ਭਾਰਤ ਦੇ ਪ੍ਰਸਿੱਧ ਨਦੀਆਂ ਨਾਲੇ ਨੇ, ਗੰਗਾ ਵਾ ਜਿਹਦੀ ਧਾਰਮਿਕ ਆਪਣੇ ਆਪ ਦੇ ਵਿੱਚ ਬੜੀ ਅਹਿਮੀਅਤ ਆ, ਸਤਲੁਜ ਆ, ਬਿਆਸ ਆ, ਜਿਹੜੇ ਪੰਜਾਬ ਦੇ ਦਰਿਆ ਗੰਗਾ, ਜਮਨਾ, ਕਵੇਰੀ, ਸਾਰੇ ਦਰਿਆਵਾਂ ਦਾ ਹੀ ਇਹੋ ਹਾਲਾਤ ਆ। ਤੇ ਪੰਜਾਬ ਭਾਰਤ ਦਾ ਪਾਣੀ ਵੀ ਜਿਹੜਾ ਪੀਣ ਵਾਲਾ ਦਿਨੋਂ ਦਿਨ ਜਿਹੜਾ ਲੈਵਲ ਆ ਥੱਲੇ ਜਾ ਰਿਹਾ, ਤੇ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਜਿਹੜੀ ਪਾਣੀ ਦੀ ਕਿੱਲਤ ਵੀ ਹੋਵੇ, ਜਿਸ ਤਰ੍ਹਾਂ ਪੰਜਾਬ ਦਾ ਪਾਣੀ ਬਹੁਤ ਜਿਹੜਾ ਨੀਵਾਂ ਜਾ ਚੁੱਕਿਆ, ਤੇ ਮੈਨੂੰ ਲੱਗਦਾ ਵੀ ਸਾਰੇ ਹਾਲਾਤ ਇਹੋ ਜਿਹੇ ਆ। ਤੇ ਭੁੱਲਰ ਸਾਹਿਬ ਜੀ, ਤੁਹਾਡਾ ਜਿਹੜਾ ਪਿਛੋਕੜ ਆ ਬਾਬੇ ਬਕਾਲੇ ਨਾਲ ਜੁੜਦਾ, ਤੇ ਫਿਰ ਇਸੇ ਕਿਸ ਤਰ੍ਹਾਂ ਕੇ ਸਬੱਬ ਬਣਿਆ ਹੁੰਦਾ?
ਇੱਥੇ ਜਿੱਥੇ ਹੁਣ ਰਿਹਾਇਸ਼ ਅਸੀਂ ਬੈਠੇ ਹਾਂ ਜਿਸ ਸਥਾਨ 'ਤੇ, ਇਹਦੇ ਬਿਲਕੁਲ ਪਿੱਛੇ ਮਤਲਬ ਮਕਾਨ ਦੇ ਸਾਡੇ ਨਾਲ ਆਰਮੀ ਦੀ ਬਾਉਂਡਰੀ ਹੈ, ਅਤੇ ਪੈਰਾ ਰੈਜੀਮੈਂਟ ਟ੍ਰੇਨਿੰਗ ਸੈਂਟਰ ਜਿਹੜਾ ਹੁੰਦਾ ਸੀ ਪਹਿਲਾਂ, ਉਹ ਇੱਥੇ ਹੁੰਦਾ ਸੀ ਆਗਰੇ।
ਜੀ। ਅੱਛਾ ਜੀ। ਜੀ।
ਹੁਣ ਇਹ ਸ਼ਿਫਟ ਹੋ ਕੇ ਬੰਗਲੌਰ ਚਲਾ ਗਿਆ।
ਗਵਾਲੀਅਰ ਸੀਗਾ, ਗਵਾਲੀਅਰ ਤੋਂ ਇੱਥੇ ਆਇਆ, ਇੱਥੋਂ ਬੰਗਲੌਰ ਗਿਆ ਤੇ ਇੱਥੇ ਹੀ ਪਿਤਾ ਜੀ ਨੇ ਨੌਕਰੀ ਕੀਤੀ ਆਰਮੀ 'ਚ।
ਜੀ। ਅੱਛਾ ਜੀ।
ਹਾਂਜੀ, ਪੂਰਾ ਟਾਈਮ ਨੌਕਰੀ ਕਰਕੇ ਰਿਟਾਇਰ ਹੋਏ ਤੇ ਫਿਰ ਆ ਇੱਥੇ ਨੇੜੇ ਜ਼ਮੀਨ ਦੇਖ ਕੇ ਫਿਰ ਅਸੀਂ ਵੀ ਅੰਦਰ ਹੀ ਇਹਦੇ ਰਹੇ ਹਾਂ ਸਾਰੀ ਜ਼ਿੰਦਗੀ ਆਰਮੀ ਦੇ। ਸਾਡਾ ਸਕੂਲ ਵੀ ਅੰਦਰ, ਸਾਰਾ ਕੁਛ ਅੰਦਰ ਹੀ ਸੀਗਾ, ਪੜ੍ਹੇ ਉੱਥੇ ਤੇ ਫਿਰ ਉਹ ਫਿਰ ਇੱਥੇ ਰਹਿ ਗਏ, ਸਾਰਾ ਕੰਮ ਕਾਜ ਵੀ ਇੱਥੇ ਹੀ।
ਵੀ ਉੱਥੇ ਪੜ੍ਹੇ ਤੁਸੀਂ? ਠੀਕ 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 ਹੈ ਜੀ।
ਹਾਂਜੀ ਹਾਂਜੀ,
ਹਾਂ ਬਿਲਕੁਲ ਜੀ, ਕਈ ਸਬੱਬ ਬਣ ਜਾਂਦੇ ਨੇ ਜਿਹੜਾ ਇੱਕ ਥਾਂ ਤੋਂ ਦੂਜੇ ਥਾਂ 'ਤੇ ਪਲਾਨ ਕਰਨਾ ਹੋਵੇ। ਵੇਖੋ ਆਪਣੇ ਵੈਸੇ ਤਾਂ ਬਹੁਤ ਸਾਰੇ ਪਹਿਲਾਂ ਵੀ ਵਿਦੇਸ਼ਾਂ ਦੀ ਧਰਤੀ 'ਤੇ ਗਏ ਨੇ, ਤੇ ਹੁਣ ਕਿੰਨੇ ਸਾਡੇ ਬੱਚੇ ਬੱਚੀਆਂ ਜਿਹੜੇ ਸਟੱਡੀ ਬੇਸ 'ਤੇ ਗਏ ਨੇ ਤੇ ਉਹਨਾਂ ਨੇ ਉੱਥੇ ਜਾ ਕੇ ਵਸ ਜਾਣਾ, ਤੇ ਜਿੱਥੇ ਬੰਦਾ ਰਹਿੰਦਾ ਵਾ ਉੱਥੇ ਉਹਦਾ ਘਰ, ਉਹੀ ਉਹਦਾ ਦੇਸ਼ ਬਣ ਜਾਂਦਾ, ਤੇ ਉਸੇ ਤਰ੍ਹਾਂ ਦੇ ਜਿਹੜਾ ਇਨਸਾਨ ਆ ਉਹਦੀ ਪ੍ਰਵਿਰਤੀ ਜਿਹੜੀ ਬਣ ਜਾਂਦੀ ਆ।
ਬਿਲਕੁਲ।
ਇਸ ਤੋਂ ਇਲਾਵਾ ਜੇ ਆਗਰੇ ਬਾਰੇ, ਆਗਰੇ ਦਾ ਇੱਕ ਪੇਠਾ ਬਹੁਤ ਮਸ਼ਹੂਰ ਆ ਜੀ, ਤੇ ਉਹ ਉਹਦੇ ਬਾਰੇ ਕੀ ਕੋਈ ਕਿਵੇਂ ਮਸ਼ਹੂਰ ਹੋਇਆ, ਉਹਦੇ ਬਾਰੇ ਕੋਈ ਹੈ ਕੋਈ ਥੋੜ੍ਹੀ ਬਹੁਤ ਜਾਣਕਾਰੀ?
ਹਾਂਜੀ ਹਾਂਜੀ। ਇਹ ਮਤਲਬ ਸ਼ੁਰੂ ਤੋਂ ਆਗਰੇ 'ਚ ਹੀ ਬਣਦਾ ਰਿਹਾ ਤੇ ਇਹ ਮੁਗਲ ਟਾਈਮ ਤੋਂ ਹੀ ਇੱਕ ਪੇਠੇ ਦਾ ਇਜਾਦ ਜਦੋਂ ਆਗਰੇ ਤੋਂ ਹੀ ਹੋਇਆ ਤੇ ਬਣਦਾ ਇੱਥੇ ਹੀ ਆ।
ਜੀ। ਠੀਕ ਹੈ ਜੀ।
ਤੇ ਬਾਕੀ ਬਹੁਤ ਵੱਡੀ ਇੰਡਸਟਰੀ ਹੈ ਇਹ ਵੀ ਆਪਣੇ ਆਪ 'ਚ ਇੱਕ ਤਰੀਕੇ ਦੀ।
ਜੀ
ਤੇ ਦੋ ਚਾਰ ਬ੍ਰਾਂਡ ਇੱਥੇ ਜਿਹੜੇ ਜਿਹੜੇ ਚੰਗੇ ਆ ਉਹ ਤੇ ਠੀਕ ਆ, ਬਾਕੀ ਜੇ ਤੁਸੀਂ ਬਾਹਰ ਨਿਕਲੋਗੇ ਤਾਂ ਤੁਹਾਨੂੰ ਹਰ ਤੀਜੀ ਦੁਕਾਨ ਪੇਠੇ ਦੀ ਮਿਲ ਜਾਏਗੀ ਬਾਹਰ।
ਬਿਲਕੁਲ ਜੀ।
ਹਾਈਵੇ 'ਤੇ ਪਤਾ ਨਹੀਂ ਕਿੰਨੇ ਆ, ਬਹੁਤ ਜ਼ਿਆਦਾ ਲੋਕਾਂ ਨੇ ਇਹ ਕੰਮ ਕਰ ਲਿਆ ਤੇ ਪੂਰੇ ਵਰਲਡ।
ਆਹੀ ਦੇਖਦੇ ਆ ਜੀ, ਬਿਲਕੁਲ ਹੀ ਹਰੇਕ ਦੁਕਾਨਾਂ 'ਤੇ ਬਹੁਤਾ ਜ਼ਿਆਦਾ ਲਿਖਿਆ ਜੀ ਪੰਛੀ ਪੇਠਾ।
ਹਾਂਜੀ ਹਾਂਜੀ, ਪੰਛੀ ਉਹ ਕਾਪੀ ਕੀਤਾ ਆ, ਬਾਕੀ ਇਹਨਾਂ ਦੀਆਂ ਆਪਣੀਆਂ ਜਿਹੜੀਆਂ ਮੁਸ਼ਕਲ ਨਾਲ ਆਗਰੇ 'ਚ ਅੱਠ ਤੋਂ ਦਸ ਬ੍ਰਾਂਚਾਂ ਇਹਨਾਂ ਦੀਆਂ ਹੋਣੀਆਂ।
ਅੱਛਾ ਜੀ। ਅੱਛਾ ਜੀ।
ਹਾਂਜੀ, ਬਾਕੀ ਤੇ ਮੇਰੇ ਖਿਆਲ ਨਾਲ ਦਸ ਹਜ਼ਾਰ ਦੁਕਾਨ ਆਗਰੇ ਦੇ ਅੰਦਰ ਹੈਗੀ ਜਿਨ੍ਹਾਂ ਨੇ ਪੰਛੀ ਲਿਖਿਆ, ਬਾਕੀ ਉਹ ਹੈ ਉਹ ਮਤਲਬ ਨਹੀਂ ਪੰਛੀ ਨਾ, ਉਹ ਮਤਲਬ ਲੋਗੋ ਉਹੋ ਜਿਹਾ ਬਣਾ ਲੈਂਦੇ ਆ, ਕੋਈ ਕੋਈ ਨਾ ਕੋਈ ਮਾਤਰਾ ਮੂਤਰਾ ਥੋੜ੍ਹਾ ਬਹੁਤ ਗੜਬੜ ਕਰਕੇ ਤੇ ਉਹ ਪੰਛੀ ਨਾ ਸਾਰੇ ਲਗਭਗ ਤਕਰੀਬਨ ਲੋਕਾਂ ਨੇ ਪੰਛੀ ਰੱਖਿਆ।
ਜੀ ਜੀ। ਤੇ ਭੁੱਲਰ ਸਾਹਿਬ ਜੀ, ਆਪਾਂ ਕੀ ਵੀ ਸਾਰੇ ਆਪਾਂ ਹੋਲ ਦੇ ਆਗਰੇ ਨੂੰ ਦੇਖਦੇ ਹਾਂ, ਤੇ ਕੀ ਇਹਦੀਆਂ ਸਮੱਸਿਆਵਾਂ ਹੋਰ ਕੀ ਨੇ?
ਹੂੰ
ਜਿਸ ਤਰ੍ਹਾਂ ਤੁਸੀਂ ਕਿਹਾ ਵੀ ਜਿਹੜੀ ਜਮਨਾ ਵਾ ਉਹਦਾ ਪਾਣੀ ਖਰਾਬ ਆ, ਇਸ ਤੋਂ ਇਲਾਵਾ ਹੋਰ ਕਿਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਲੋੜ ਆ ਆਗਰੇ ਨੂੰ?
ਹਾਂਜੀ ਹਾਂਜੀ। ਆਗਰੇ ਨੂੰ ਕਿਉਂਕਿ ਪਰਯਟਨ ਦੇ ਨਾਲ ਜੋੜਿਆ ਜਾਂਦਾ ਵਾ ਤੇ ਇੱਥੇ ਥੋੜ੍ਹਾ ਜਿਹੜੇ ਬਾਕੀ ਹੋਰ ਵੱਡੇ ਟਰੈਵਲ ਏਜੰਟ ਵਗੈਰਾ ਦਿੱਲੀ ਦੇ ਜਿਹੜੇ ਹੈਗੇ ਆ, ਉਹ ਠੀਕ ਪ੍ਰਮੋਟ ਨਹੀਂ ਕਰਦੇ।
ਜੀ। ਹਾਂਜੀ।
ਉਹ ਇੱਥੇ ਕੀ ਹੈ ਕਿ ਖਾਲੀ ਪਰਯਟਨ ਨੂੰ ਇਹ ਦਿਖਾਉਂਦੇ ਆ ਕਿ ਵੀ ਐਕਸਪ੍ਰੈਸ ਵੇ ਬਣ ਗਿਆ ਸਾਡਾ ਹੁਣ। ਜੇ ਤੁਸੀਂ ਦਿੱਲੀਓਂ ਆਓਗੇ ਤਾਂ ਯਮੁਨਾ ਐਕਸਪ੍ਰੈਸ ਵੇ ਤੋਂ, ਜੇ ਦਿੱਲੀਓਂ ਚੱਲੇ ਤਾਂ ਦੋ ਘੰਟੇ 'ਚ ਆਪਣਾ ਆਗਰਾ ਦੋ ਸੌ ਕਿਲੋਮੀਟਰ ਹੈ ਤੇ ਆ ਜਾਂਦੇ ਆ।
ਜੀ।
ਤੇ ਉਹ ਉੱਥੋਂ ਉਹ ਆਪਣੇ ਲਾਲਚ ਕਰਕੇ ਉਹ ਕੀ ਕਰਦੇ ਕਿ ਉੱਥੇ ਉਹਨੂੰ ਰੋਕਣਗੇ ਬੰਦੇ ਨੂੰ, ਉਹ ਤੋਂ ਕਹਿਣਗੇ ਵੀ ਸਵੇਰੇ ਚੱਲ ਜਾ, ਤਾਜ ਮਹਿਲ ਅੱਧੇ ਕਿਲੋਮੀਟਰ 'ਤੇ ਲਾਲ ਕਿਲ੍ਹਾ ਦੇਖ ਕੇ ਤੇ ਵਾਪਸੀ ਦਿੱਲੀ ਆ ਜਾ।
ਠੀਕ ਹੈ ਜੀ। ਹਾਂਜੀ।
ਤੇ ਉਹ ਇੱਕ ਬਹੁਤ ਵੱਡਾ ਨੁਕਸਾਨ ਹੈਗਾ ਆਗਰੇ ਨੂੰ, ਕਿਉਂਕਿ ਇੱਥੇ ਬਹੁਤ ਵੱਡੀ ਵੱਡੀ ਪੱਧਰ 'ਤੇ ਹੋਟਲ ਬਣੇ ਹੋਏ ਆ ਅਤੇ ਉਹਨਾਂ ਨੂੰ ਬੁਕਿੰਗ ਨਹੀਂ ਮਿਲ ਪਾਉਂਦੀ ਅਤੇ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਵਪਾਰ 'ਚ ਦਿੱਕਤ ਹੁੰਦੀ ਹੈ।
ਜੀ
ਅਤੇ ਇਹਨਾਂ ਨੂੰ ਚਾਹੀਦਾ ਵਾ ਕਿ ਥੋੜ੍ਹਾ ਇਹਨੂੰ ਪ੍ਰਮੋਟ ਕਰਨ। ਮੋਨੂਮੈਂਟ ਇੰਨੇ ਵਧੀਆ ਵਧੀਆ ਹੈਗੇ ਇੱਥੇ, ਚਾਰ ਪੰਜ ਹੈਗੇ ਆ, ਉਹਦੇ 'ਚ ਦੋ ਹੀ ਦਿਖਾਉਂਦੇ ਆ, ਅਤੇ ਉਹ ਸਾਰਾ ਕੁਛ ਦਿਖਾ ਦਿਖੂ ਕੇ ਜੇ ਰਾਤ ਇੱਥੇ ਰੁਕੇ ਕਲਾਇੰਟ, ਰੁਕਣ ਇੱਥੇ ਆ ਕੇ ਪਰੇ, ਅਤੇ ਕਾਫੀ ਫਾਇਦਾ ਆਗਰੇ ਵਾਲਿਆਂ ਨੂੰ ਹੋ ਸਕਦਾ, ਕਿਉਂਕਿ ਬਾਕੀ ਹੋਰ ਕੋਈ ਇੰਡਸਟਰੀ ਇੱਥੇ ਨਹੀਂ ਲੱਗ ਸਕਦੀ।
ਜੀ
ਠੀਕ ਹੈ।
ਹਾਂ ਬਿਲਕੁਲ ਜੀ, ਜੇ ਕੋਈ ਯਾਤਰੀ ਆ ਕੇ ਰੁਕੂਗਾ ਤੇ ਉਹਨੇ ਰੋਟੀ ਪਾਣੀ ਵੀ ਖਾਣਾ ਵਾ, ਕਈ ਹੋਰ ਜ਼ਰੂਰਤ ਦੀਆਂ ਚੀਜ਼ਾਂ ਖਰੀਦਣੀਆਂ।
ਹਾਂਜੀ ਹਾਂਜੀ
ਕਈ ਵਾਰ ਕੋਈ ਚੀਜ਼ ਬਾਜ਼ਾਰ 'ਚ ਲੰਘਦਾ ਇਨਸਾਨ ਤੇ ਚੰਗੀ ਚੀਜ਼ ਲੱਗਦੀ ਹੈ, ਵੈਸੇ ਵੀ ਖਰੀਦ ਲੈਂਦਾ।
ਹਾਂਜੀ
ਭਾਈ ਸਾਹਿਬ, ਪ੍ਰੋਗਰਾਮ ਆਪਣਾ ਸਮਾਪਤੀ ਵੱਲ ਵੱਧ ਰਿਹਾ ਤੇ ਜਿਹੜਾ ਜਮਨਾ ਵਾ ਜਿੱਥੇ ਤਾਜ ਮਹਿਲ ਬਣਿਆ ਵਾ, ਤੇ ਸਾਨੂੰ ਪਤਾ ਲੱਗਿਆ ਵੀ ਦੂਸਰੇ ਪਾਸੇ ਵੀ ਸ਼ਾਹਜਹਾਨ ਮਤਲਬ ਇੱਕ ਹੋਰ ਇਮਾਰਤ ਬਹੁਤ ਵਧੀਆ ਬਣਾਉਣਾ ਚਾਹੁੰਦਾ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਸਾਨੂੰ ਦਿਓ ਜੀ।
ਹਾਂਜੀ ਹਾਂਜੀ ਇਹ ਮਤਲਬ ਹਿਸਟਰੀ 'ਤੇ ਕਿਤੇ ਨਹੀਂ ਆਉਂਦਾ।
ਜੀ।
ਇਹ ਇਹ ਜਿੱਦਾਂ ਹੁਣ ਜਾਂ ਤਾਂ ਗੱਲ ਬਣਾਈ ਹੋਈ ਮੰਨੋ, ਜਿਹੜੇ ਹੁਣ ਗਾਈਡ ਜਾਂਦੇ ਆ, ਅੰਦਰ ਜਾਂਦੇ, ਉਹ ਇਹ ਗੱਲ ਕਹਿੰਦੇ ਜ਼ਰੂਰ ਆ, ਪਰ ਇਹਦਾ ਜ਼ਿਕਰ ਨਹੀਂ ਕਿਤੇ ਕਿ ਉਹਨੇ।
ਹਾਂ, ਹਿਸਟਰੀ ਦੇ ਵਿੱਚ ਜ਼ਿਕਰ ਨਹੀਂ ਆਉਂਦਾ।
ਹਾਂਜੀ ਹਾਂਜੀ ਹਿਸਟਰੀ 'ਚ ਨਹੀਂ ਆਉਂਦਾ। ਉਹਦੀ ਇੱਕ ਬਾਉਂਡਰੀ ਬਣੀ ਹੋਈ ਆ ਅਤੇ ਉਹ ਮਤਲਬ ਦੂਸਰੇ ਪਾਸੇ ਉਹ ਚਾਹੁੰਦਾ ਸੀ ਕਾਲਾ ਬਣਾਉਣਾ ਇੱਦਾਂ ਦਾ, ਮਤਲਬ ਇਹ ਕਦੇ ਲਿਖਿਆ ਨਹੀਂ, ਪਰ ਮਤਲਬ ਵਰਬਲੀ ਲੋਕ ਉੱਥੇ ਜਦੋਂ ਜਾਂਦੇ ਤਾਂ ਦੱਸਦੇ ਆ ਇਸ ਗੱਲ ਨੂੰ, ਕਿਉਂਕਿ ਉਹਦਾ ਇੱਕ ਜੇ ਆਪਾਂ ਲਾਲ ਕਿਲ੍ਹੇ ਜਾਵਾਂਗੇ ਤਾਂ ਉੱਥੇ ਕਾਲੇ ਰੰਗ ਦਾ ਪੱਥਰ ਹੈ, ਜਿਹੜੀ ਕਿ ਉਹਨਾਂ ਨੇ ਇੱਥਾ ਇੱਦਾਂ ਬਹਿਣ ਲਈ ਜਗ੍ਹਾ ਬਣਾਈ ਸੀਗੀ, ਅਤੇ ਉਹ ਕਹਿੰਦੇ ਜੀ ਉਹ ਸੈਂਪਲ ਸੀਗਾ ਉਸ ਦਾ ਕਾਲੇ ਤਾਜ ਮਹਿਲ ਦਾ, ਲੇਕਿਨ ਉਹਦੇ ਕਿਤੇ ਇੱਦਾਂ ਦੇ ਕੋਈ ਪ੍ਰੂਫ ਨਹੀਂ ਮਿਲਦੇ।
ਠੀਕ ਹੈ। ਤਾਜ ਮਹਿਲ ਦੇ ਦੂਸਰੇ ਪਾਸੇ ਜਮਨਾ ਤੋਂ ਪਾਸ ਪਰਲੇ। ਜੀ ਜੀ ਅੱਛਾ ਜੀ ਜੀ ਜੀ
ਹਾਂਜੀ, ਹਿਸਟਰੀ 'ਚ ਨਹੀਂ ਗਾ। ਬਾਕੀ ਇੱਦਾਂ ਦੀਆਂ ਗੱਲਾਂ ਮਤਲਬ ਸੁਣਨ ਨੂੰ ਮਿਲਦੀਆਂ ਜੇ ਆਪਾਂ ਜਾਂਦੇ ਹਾਂ ਜਿੱਦਾਂ ਦੇਖਣ ਤਾਜ ਮਹਿਲ।
ਜੀ ਹਾਂ ਬਿਲਕੁਲ ਜੀ, ਕਈ ਗੱਲਾਂ ਹੁੰਦੀਆਂ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਲਿਖੀਆਂ ਨਹੀਂ ਆਪਾਂ ਨੂੰ ਮਿਲਦੀਆਂ, ਪਰ ਲੋਕਾਂ ਦੇ ਜਿਵੇਂ ਆਂਦੇ ਹੁੰਦੇ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਹੁੰਦੀਆਂ ਤੇ ਕੁਝ ਨਾ ਕੁਝ ਉਹਨਾਂ ਦੇ ਵਿੱਚ ਸੱਚਾਈ ਜ਼ਰੂਰ ਹੁੰਦੀ ਆ। ਵਾਕਈ ਅਸੀਂ ਵੀ ਦੇਖਿਆ ਵੀ ਅਗਲੇ ਬੰਨੇ ਕੋਈ ਬਿਲਡਿੰਗ ਦੀ ਜਿਵੇਂ ਨੀਂਹ ਪੱਥਰ ਰੱਖਿਆ ਹੁੰਦਾ ਤੇ ਉਦੋਂ ਉੱਤੇ ਨਹੀਂ ਵਸ ਗਈ।
ਨੀਂਹ ਭਰੀ ਹੈ।
ਆਪ ਜੀ ਨੂੰ ਪਤਾ ਹੀ ਆ ਕਿ ਸ਼ਾਹਜਹਾਨ ਨੇ ਵੀ ਬਾਅਦ ਦੇ ਵਿੱਚ ਕੈਦ ਕਰ ਲਿਆ ਸੀ। ਇਸ ਕਰਕੇ ਹੋ ਸਕਦਾ ਕਿ ਕਈ ਵਾਰ ਇਨਸਾਨ ਮਨ ਦੇ ਵਿੱਚ ਬਹੁਤ ਕੁਝ ਸੋਚਦਾ ਤੇ ਉਹ ਗੱਲਾਂ ਜਿਹੜੀਆਂ ਸਾਰੀਆਂ ਪੂਰਨ ਨਹੀਂ ਹੁੰਦੀਆਂ।
ਹਾਂਜੀ ਹਾਂਜੀ ਜੀ
ਭੁੱਲਰ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਜੇ ਕੋਈ ਤੁਸੀਂ ਵਿਸ਼ੇਸ਼ ਤੌਰ ਤੇ ਸਾਡੇ ਦਰਸ਼ਕਾਂ ਨੂੰ ਕੋਈ ਗੱਲ ਕਹਿਣੀ ਚਾਹੁੰਦੇ ਹੋ, ਅਪੀਲ ਕਰਨੀ ਚਾਹੁੰਦੇ ਹੋ ਤੇ ਕਰ ਸਕਦੇ ਹੋ।
ਬਹੁਤ ਬਹੁਤ ਕੁਛ ਨਹੀਂ ਜੀ, ਵਧੀਆ ਸ਼ਹਿਰ ਹੈ, ਜੀ ਆਇਆਂ ਨੂੰ, ਆਓ ਘੁੰਮੋ ਮਿਲੋ, ਸਾਨੂੰ ਕੋਈ ਸੇਵਾ ਹੋਏ ਸਾਡੇ ਲਾਇਕ, ਅਸੀਂ ਇੱਥੇ ਆਗਰੇ ਬੈਠੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।
ਹਾਂ ਬਿਲਕੁਲ ਜੀ, ਮੈਂ ਵੀ ਦੱਸਣਾ ਚਾਹੁੰਦਾ ਤੇ ਅਸੀਂ ਇਹਨਾਂ ਭੁੱਲਰ ਸਾਹਿਬ ਹੋਣਾਂ ਕੋਲ ਹੀ ਇਹ ਰਾਤ ਠਹਿਰੇ ਹਾਂ। ਇਹਨਾਂ ਨੇ ਸਾਨੂੰ ਜਿਹੜੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਗੁਰੂ ਘਰ ਨੇ ਉਹਨਾਂ ਦੇ ਵੀ ਦਰਸ਼ਨ ਕਰਾਏ ਤੇ ਬਹੁਤ ਜ਼ਿਆਦਾ ਸਾਡੀ ਸੇਵਾ ਵੀ ਕੀਤੀ ਆ। ਤੇ ਚਲੋ ਇਹ ਤਾਂ ਵੈਸੇ ਬਣਿਆ ਹੀ ਆ ਵੀ ਇੱਕ ਥਾਂ ਤੋਂ ਇਨਸਾਨ ਦੂਜੀ ਥਾਂ ਪ੍ਰਵਾਸ ਕਰਦਾ ਰਹਿੰਦਾ, ਤੇ ਜੇ ਕਿਤੇ ਨਾ ਕਿਤੇ ਜਿਹੜੀਆਂ ਸਾਂਝਾਂ ਵਾ ਇਹ ਜੁੜ ਜਾਂਦੀਆਂ ਤੇ ਫਿਰ ਜਿਹੜੀ ਇਹ ਸੰਬੰਧ ਨੇ ਅੱਗੇ ਤੋਂ ਅੱਗੇ ਵਧਦੇ ਰਹਿੰਦੇ ਨੇ। ਸੋ ਦਰਸ਼ਕੋ, ਇਹ ਸੀ ਲੋਕ ਆਵਾਜ਼ ਪ੍ਰੋਗਰਾਮ। ਅੱਜ ਆਪਾਂ ਆਗਰੇ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਕੀਤੀਆਂ। ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।